ਆਓ ਸੱਜਣੋ, ਪ੍ਰੀਤ ਆਪਾਂ ਦਿੱਤਾ ਖੋਲ। ਖੋਲ ਕੇ ਆਪਾਂ ਸਭ ਤੋਂ ਪਹਿਲਾਂ ਖੋਲਾਂਗੇ ਤਾਂ ਨਿਕਲੇ 21 ਮਾਡਲ ਦੇ ਵਿੱਚ ਬਾਈ।
ਤੇਲ ਬਈ ਮੈਂ ਤਾਂ ਨਵਾਂ ਲਿਆ ਜਮਾਂ ਏਜੰਸੀ ਚੋਂ।
ਅੱਛਾ।
ਤੇ ਇੱਕ ਤਾਂ ਹੁੰਦਾ ਨਾ ਵੀ ਆਪਾਂ ਪੁਰਾਣਾ ਲਿਆ ਕੇ ਇਸ ਤੋਂ ਵੀ ਕੱਢ ਲਿਆ ਕਿਸੇ ਨੇ, ਨਵਾਂ ਲਿਆ ਤੇ ਬਾਕੀ ਆ ਬਈ ਤੇਰੇ ਸਾਹਮਣੇ ਆ ਸਾਰਾ ਤੇਲ ਵਿੱਚੋਂ ਵੱਧ ਤੋਂ ਵੱਧ 32, 30, 32 ਲੀਟਰ ਤੇਲ ਨਿਕਲਿਆ।
ਠੀਕ ਆ, ਠੀਕ ਆ। ਠੀਕ ਆ, 55 ਕੁ ਲੀਟਰ ਆ ਮੰਨਦੇ ਆਪਾਂ ਇਹਦੇ ਚ।
55 ਲੀਟਰ ਕਹਿੰਦੀ ਏਜੰਸੀ, 55 ਲੀਟਰ ਹੁੰਦਾ ਇਹ ਚ ਤੇ ਇੰਨਾ ਕੀ ਨਿਕਲਿਆ।
ਹਾਂ ਹਾਂ, ਏਜੰਸੀ ਵੱਲੋਂ ਹੀ ਘੱਟ ਆਇਆ ਤੇਲ। ਲਓ ਸੱਜਣੋ, ਲੈਂਦੇ ਟਰਾਈ ਆਪਾਂ ਟਰੈਕਟਰ ਦੀ। ਐਨ ਓਕੇ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਆਓ ਮਿੱਤਰੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਗੱਲ ਕਰਾਂਗੇ ਤੁਹਾਡੇ ਨਾਲ ਜੋ ਜੋ ਅੱਜ ਵਰਕ ਕਰਾਂਗੇ ਆਪਾਂ ਸਾਰਾ ਦਿਨ ਦੇ ਵਿੱਚ, ਤੇ ਬਾਕੀ ਜੋ ਜੋ ਕੰਮ ਆਪਣੇ ਕੋਲੇ ਵਰਕਸ਼ਾਪ ਤੇ ਆਇਆ ਸਾਰਾ ਤੁਹਾਨੂੰ ਦਿਖਾਉਂਦੇ ਆ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਤੇ ਸੋ ਮਿੱਤਰੋ, ਜੁੜੇ ਰਹੋ ਵੀਡੀਓ ਦੇ ਨਾਲ, ਤੇ ਬਾਕੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਕੋਈ ਨਾ ਕੋਈ ਦੇਖਣ ਨੂੰ ਮਿਲੇ। ਆਓ ਮਰਾਉਣਾ ਨਜ਼ਰ ਤੁਹਾਨੂੰ ਵਰਕਸ਼ਾਪ ਦੇ ਕੰਮ ਦੇ। ਲਓ ਵੀ ਸੱਜਣੋ, ਜੋ ਆਪਣਾ ਪ੍ਰੀਤ tractor ਆਪਣੇ ਕੋਲੇ ਅੱਜ ਆਇਆਗਾ, ਸੋ ਇਹਦੇ ਵਿੱਚ ਇੱਕ ਗੇਅਰ ਦੀ ਪ੍ਰੋਬਲਮ ਪੈ ਗਈ ਆ, ਕਿਉਂਕਿ ਇਹ ਟਰੈਕਟਰ 21 ਮਾਡਲ ਆ ਸੱਜਣੋ। ਇਹਦੇ ਵਿੱਚ ਦਿੱਕਤ ਕੀ ਆਈ ਆ ਵੀ ਹਾਈ ਲੋ ਟਾਈਟ ਹੋ ਗਿਆ। ਹਾਈ ਲੋ ਟਾਈਟ ਹੋਣ ਤੋਂ ਬਾਅਦ ਫਿਰ ਟਰੈਕਟਰ ਲੋਡ ਲੈ ਕੇ ਬੰਦ ਹੋਣ ਲੱਗ ਗਿਆ। ਮਤਲਬ ਕਲੱਚ ਨੱਪੇ ਤੋਂ ਸਹੀ ਚੱਲਦਾ ਤੇ ਜਦੋਂ ਕਲੱਚ ਛੱਡ ਦਿੰਦੇ ਆ ਲੋਡ ਲੈ ਕੇ ਬੰਦ ਹੋ ਜਾਂਦਾ, ਤੇ ਬਾਕੀ ਹਾਈ ਲੋ ਨਿਊਟਰਲ ਤੇ ਕਰੇ ਤੋਂ ਤੇ ਮਗਰੋਂ ਸਹੀ ਤੁਰਦਾ ਟਰੈਕਟਰ। ਕਿਉਂਕਿ ਆਪਾਂ ਮੰਨ ਲਈਏ ਵੀ ਕਈ ਵਾਰੀ ਬੈਰਿੰਗ ਮਗਰਲਾ ਵੀ ਟੁੱਟ ਸਕਦਾ ਜਾਂ ਕੋਈ ਐਕਸਲ ਕਰਾਉਣ ਦੀ ਪੈਨ ਟੁੱਟ ਸਕਦੀ ਹੈ, ਪਰ ਲੇਕਿਨ ਉਧਰੋਂ ਬਿਲਕੁਲ ਠੀਕ ਆ, ਠੀਕ ਹੈਗਾ। ਚਲੋ ਬਾਕੀ ਟਰੈਕਟਰ ਆਪਾਂ ਲਾ ਲਿਆ ਅੰਦਰ ਤੇ ਖੋਲ ਕੇ ਦੇਖਦੇ ਹਾਂ ਆਪਾਂ ਕੀ ਇਸ ਟਰੈਕਟਰ ਦੇ ਵਿੱਚ ਪ੍ਰੋਬਲਮ ਨਿਕਲਦੀ ਆਪਾਂ ਨੂੰ, ਤੇ ਸਾਰਾ ਖੋਲ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਇੱਕ ਵਾਰੀ ਸਟਾਰਟ ਕਰਕੇ ਤੁਹਾਨੂੰ ਮੈਂ ਦਿਖਾ ਦਿਆਂ, ਉੱਪਰ ਬਹਿ ਕੇ ਇੱਕ ਵਾਰੀ ਸਟਾਰਟ ਕਰਕੇ ਦਿਖਾ ਦਈਏ ਆਪਾਂ, ਕਿਉਂਕਿ ਤੇਲ ਆਪਾਂ ਕੱਢ ਲਿਆ ਟਰੈਕਟਰ ਦਾ। ਆ ਤੁਸੀਂ ਦੇਖ ਸਕਦੇ ਹੋ, ਇਧਰ ਜਦੋਂ ਆਪਾਂ ਗੇਅਰ ਪਾਉਂਦੇ ਆ ਟਰੈਕਟਰ ਬੰਦ ਹੋ ਜਾਂਦਾ। ਆਹ ਪ੍ਰੋਬਲਮ ਆ ਟਰੈਕਟਰ ਦੇ ਵਿੱਚ, ਕਲੱਚ ਨੱਪੇ ਤੋਂ ਸਹੀ ਰਹਿੰਦਾ ਹੈਗਾ। ਜਿਵੇਂ ਟਰੈਕਟਰ ਦਾ ਡਬਲ ਗੇਅਰ ਪਿਆ ਹੋਵੇ ਐ ਕਰਦਾ ਟਰੈਕਟਰ ਬੰਦ ਹੋ ਜਾਂਦਾ ਮਿੱਤਰੋ। ਚਲੋ ਦੇਖਦੇ ਆਪਾਂ ਕੀ ਪ੍ਰੋਬਲਮ ਨਿਕਲਦੀ ਇਹਦੇ ਵਿੱਚ, ਤੇ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ ਕੀ ਕੀ ਇਹਦੇ ਵਿੱਚ ਨੁਕਸ ਨਿਕਲਦਾ ਆਪਣਾ।
ਲੋ ਲਾਉਣ ਨਹੀਂ ਹੋਇਆ ਇਹ।
ਹੋਰ ਹੁਣ ਉਹ ਨੰਬਰ ਇਹ ਵੈਸੇ ਸਰੀਰ ਨੂੰ
ਤੇ ਬਾਕੀ ਇੱਧਰ ਆਈਸ਼ਰ ਵਗੈਰਾ ਦੇ ਬ੍ਰੇਕ ਵਗੈਰਾ ਆਪਣਾ ਧੋਤੇ ਆ ਤੇ ਕਰਕੇ ਸਫਾਈ ਇਹਨੂੰ ਖਰਾਦ ਵਾਲੇ ਕੋਲੇ ਭੇਜਦੇ ਆ ਇੱਧਰ।
ਸਾਰੀ ਜੀਏ ਚ ਆ ਜਾਣਾ ਫਿਰ ਤਾਂ ਹੈਗੀ ਨਾਲ
ਤੇ ਇਹ ਪ੍ਰੀਤ tractor ਆ, ਇਹ ਬਾਈ ਦਾ ਟਰੈਕਟਰ ਹੈਗਾ।
ਉਹ ਸੀਗਾ ਤੇ ਖੁੱਲ੍ਹਾ ਸੀ ਮੈਂ ਜਦੋਂ ਆਇਆ ਉੱਥੇ ਸ਼ੱਕ ਜੀ ਕਰਦਾ ਕਿ ਆਉਂਦੀ ਹੈ ਕਿ ਅੱਜ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਦਾ ਟਰੈਕਟਰ ਆ। ਕਿਹੜਾ ਮਾਡਲ ਆ ਬਾਈ ਟਰੈਕਟਰ ਪ੍ਰੀਤ ਆਪਣਾ?
ਇਹ ਬਈ 21 ਮਾਡਲ ਆ।
ਅੱਛਾ, 21 ਮਾਡਲ ਆ।
ਹਾਂਜੀ।
ਤੇ ਤੇਲ ਵਾਹਵਾ ਘੱਟ ਨਿਕਲਿਆ 21 ਮਾਡਲ ਦੇ ਵਿੱਚ ਬਾਈ।
ਤੇਲ ਬਈ ਮੈਂ ਤਾਂ ਨਵਾਂ ਲਿਆ ਜਮਾਂ ਏਜੰਸੀ ਚੋਂ, ਤੇ ਇੱਕ ਤਾਂ ਹੁੰਦਾ ਨਾ ਵੀ ਆਪਾਂ ਪੁਰਾਣਾ ਲਿਆ ਕੇ ਇਸ ਤੋਂ ਵੀ ਕੋਈ ਕੱਢ ਲਿਆ ਕਿਸੇ ਨੇ, ਨਵਾਂ ਲਿਆ ਤੇ ਬਾਕੀ ਆ ਬਈ ਤੇਰੇ ਸਾਹਮਣੇ ਆ, ਸਾਰਾ ਤੇਲ ਵਿੱਚੋਂ ਵੱਧ ਤੋਂ ਵੱਧ 32 30 32 ਲੀਟਰ ਤੇਲ ਨਿਕਲਿਆ।
ਅੱਛਾ, ਠੀਕ ਆ, ਠੀਕ ਆ। ਠੀਕ ਆ, 55 ਕੁ ਲੀਟਰ ਆ ਮੰਨਦੇ ਆਪਾਂ ਇਹਦੇ ਚ।
55 ਲੀਟਰ ਕਹਿੰਦੀ ਏਜੰਸੀ, 55 ਲੀਟਰ ਹੁੰਦਾ ਇਹ ਚ, ਤੇ ਇੰਨਾ ਕੁ ਨਿਕਲਿਆ।
ਹਾਂ ਹਾਂ, ਏਜੰਸੀ ਵੱਲੋਂ ਹੀ ਘੱਟ ਆਇਆ ਤੇਲ।
ਏਜੰਸੀ ਵੱਲੋਂ ਘੱਟ ਆ ਬਈ, ਅੱਜ ਪਤਾ ਲੱਗਿਆ ਮੈਨੂੰ ਤਾਂ 3 ਸਾਲਾਂ ਬਾਅਦ ਆ ਕੇ ਖੋਲਿਆ ਜਦੋਂ
ਠੀਕ ਆ। ਅੱਛਾ, ਕਹਿਣ ਦਾ ਮਤਲਬ ਆਪਣੇ ਜਿਹੜੇ ਨਵੇਂ ਲੈਣ ਤੇ ਤੇਲ ਵਗੈਰਾ ਚੈੱਕ, ਹਾਂ ਹਾਂ, ਤੇਲ ਤੋਂ, ਹਾਂ ਤੇਲ ਤੂਲ ਚੈੱਕ ਕਰ ਲਿਆ ਕਰਨ, ਕਿਉਂਕਿ ਐਵੇਂ ਯਾਰ ਨਵਾਂ ਟਰੈਕਟਰ ਆ, ਹੁਣ 2 ਸਾਲ ਹੀ ਚੱਲੇ ਆ, 2 ਸਾਲਾਂ ਬਾਅਦ ਖੋਲਦਾ ਵੀ ਚੰਗਾ ਨਹੀਂ ਲੱਗਦੇ ਆਪਾਂ ਹਨੀ, ਹੁਣ ਇੰਨੇ ਪੈਸੇ ਲਾਏ ਆ ਤੂੰ।
ਉਹ ਬਈ ਤਸੱਲੀ ਕਰਨ ਆਪਦੀ, ਪੈਸੇ ਦੇਣੇ ਨਗਦ ਆ ਨਾ ਆਪਾਂ ਜਾਂ ਕਿਵੇਂ ਵੀ ਆ, ਪਰ ਉਹਦੀ ਆਪਦਾ ਮੌਕੇ ਤੇ ਚੈੱਕ ਕਰਨਾ ਆਪਦਾ। ਨਹੀਂ ਨਹੀਂ ਬਈ, ਅੱਜ ਲੈ ਕੇ ਆਇਆ ਸ਼ਰਮ ਆਉਂਦੀ ਸੀ, ਅਗਲਾ ਕਹਿੰਦਾ ਨਵਾਂ ਟਰੈਕਟਰ ਯਾਰ ਪਾਈ ਰਹੋ ਹੈ।
ਹਾਂ ਹਾਂ, ਤੇ ਚਲੋ ਦੇਖਦੇ ਆਪਾਂ ਖੋਲ ਕੇ, ਤੇ ਦੇਖਦੇ ਆਪਾਂ ਖੋਲ ਕੇ ਬਾਈ।
ਠੀਕ ਆ ਬਈ।
ਠੀਕ ਆ ਜੀ। ਲਓ ਸੱਜਣੋ, ਪ੍ਰੀਤ ਆਪਾਂ ਦਿੱਤਾ ਖੋਲ, ਤੇ ਖੋਲ ਕੇ ਆਪਾਂ ਸਭ ਤੋਂ ਪਹਿਲਾਂ ਖੋਲਾਂਗੇ ਇਹਦਾ ਯੂਨਿਟ, ਕਿਉਂਕਿ ਇਹਦੇ ਕਚਰੇ ਵਗੈਰਾ ਤੇਲ ਦੇ ਵਿੱਚ ਬਹੁਤ ਨਿਕਲੇ ਆ, ਤੇ ਕਿਉਂਕਿ ਇੱਧਰ ਕੋਈ ਪ੍ਰੋਬਲਮ ਨਹੀਂ, ਮਗਰਲੇ ਪਾਸੇ ਐਨ ਫ੍ਰੀ ਆ ਜਮਾ ਸਾਰਾ ਹਿੱਸਾ, ਤੇ ਪ੍ਰੋਬਲਮ ਇੱਧਰ ਗੇਅਰ ਵਾਲੇ ਪਾਸੇ ਪਈ ਆ। ਤੇ ਚਲੋ ਖੋਲਦੇ ਆਪਾਂ ਯੂਨਿਟ। ਯੂਨਿਟ ਖੋਲ ਕੇ ਦੇਖਦੇ ਆਪਾਂ ਕੀ ਕੀ ਟੁੱਟਿਆ ਤੇ ਨਿਕਲਦਾ ਟਰੈਕਟਰ ਦੇ ਵਿੱਚ। ਲਓ ਮਿੱਤਰੋ, ਜੋ ਆਪਣਾ ਇਹਦੇ ਵਿੱਚ ਨੁਕਸ ਨਿਕਲਿਆ, ਯੂਨਿਟ ਵਾਲੀ ਜੋ ਗੇਅਰ ਸੀਗਾ ਉਹ ਟੁੱਟ ਗਿਆ ਮਿੱਤਰੋ। ਆਵੇ ਜੋ ਹਾਈਲੋ ਯੂਨਿਟ ਵਾਲਾ ਗੇਅਰ ਸੀ, ਗਰਾਰੀ ਟੁੱਟ ਕੇ ਤੇ ਵਿੱਚ ਗਈ ਫਸ, ਜਿਹਦੇ ਕਾਰਨ ਕਰਕੇ ਇਹ ਟਰੈਕਟਰ ਨੂੰ ਪ੍ਰੋਬਲਮ ਆਈ ਆ, ਕਿਉਂਕਿ ਆ ਗਰਾਰੀ ਦੇ ਦੋ ਟੋਟੇ ਕਰਤੇ, ਕਿਉਂਕਿ ਆ ਗਰਾਰੀ ਵੇਖੋ ਇੰਨੇ ਟੋਟਿਆਂ ਦੇ ਵਿੱਚ ਟੁੱਟ ਗਈ ਇਹਦੀ, ਜਿਹਦੇ ਕਾਰਨ ਕਰਕੇ ਇਹ ਟਰੈਕਟਰ ਨੂੰ ਪ੍ਰੋਬਲਮ ਆਈ ਆ ਬੈਰਨ ਟੁੱਟਣ ਨਾਲ, ਜੋ ਯੂਨਿਟ ਦਾ ਗੇਅਰ ਹੁੰਦਾਗਾ। ਚਲੋ ਮਿੱਤਰੋ, ਲਿਆਉਂਦੇ ਇਹਦਾ ਏਜੰਸੀ ਚੋਂ ਪਾਰਟ, ਜੋ ਪਾਰਟਸ ਲਿਆ ਕੇ ਧੋ ਧਾ ਕੇ ਇਹਨੂੰ ਚੰਗੀ ਤਰ੍ਹਾਂ ਤੇ ਕਰਦੇ ਆ ਫਿੱਟ। ਤੇ ਸੋ ਮਿੱਤਰੋ, ਜੁੜੇ ਰਹੇ ਵੀਡੀਓ ਦੇ ਨਾਲ ਤੁਸੀਂ। ਤੇ ਇੱਧਰ ਜਿਹੜਾ ਸਵਰਾਜ ਟਰੈਕਟਰ ਸੀ, ਇਹਦਾ ਸਮਾਨ ਆਪਾਂ ਲਿਫਟ ਦਾ ਕੋਟਕਪੂਰੇ ਖਰਾਦ ਤੇ ਭੇਜਤਾ ਗਾ। ਲਓ ਸੱਜਣੋ, ਜੋ ਆਪਣਾ ਯੂਨਿਟ ਆ ਗਿਆ ਨਵਾਂ ਆਪਣਾ, ਕਿਉਂਕਿ ਇਹ ਕੰਪਨੀ ਦਾ ਯੂਜ਼ ਕਰ ਰਹੇ ਆ ਆਪਾਂ, ਸਵਰਾਜ ਕੰਪਨੀ ਦਾ, ਕਿਉਂਕਿ ਪ੍ਰੀਤ ਦਾ ਆਪਦਾ ਮਿਲਿਆ ਨਹੀਂਗਾ, ਇਸ ਕਰਕੇ ਆਪਾਂ ਸਵਰਾਜ ਦਾ ਇਹਦੇ ਚ ਫਿੱਟ ਕਰਾਂਗੇ 15 ਦੰਦਿਆਂ ਵਾਲਾ। ਤੇ ਇਧਰੋਂ ਹੋ ਗਿਆ ਫਿੱਟ ਆਪਣਾ, ਤੇ ਇਹ ਓਰੀਜਨਲ ਯੂਨਿਟ ਆਪਣਾ ਬਿਲਕੁਲ ਸਵਰਾਜ ਕੰਪਨੀ ਦਾ। ਤੇ ਚਲੋ ਕਰਦੇ ਹਾਂ ਇਹਦੀ ਫਿਟਿੰਗ, ਤੇ ਕਰਕੇ ਫਿੱਟ ਤੇ ਜਲਦੀ ਜਲਦੀ ਲਾਉਂਦੇ ਆਪਾਂ ਇਹਨੂੰ ਨਾਲ। ਤੇ ਇਧਰੋਂ ਫਿਲਟਰ ਵਗੈਰਾ ਆਪਾਂ ਸਾਫ਼ ਕਰ ਲਿਆ ਸੀ ਜੋ ਕਚਰੇ ਆਏ ਸੀਗੇ।
ਤੇ ਜ਼ਮੀਨ ਦਾ ਤੈਨੂੰ ਪਤਾ 25-30,000 ਰੁਪਇਆ ਲੱਗਦਾ, 25-30,000 ਰੁਪਇਆ ਤੇਰਾ ਵੈਲਿਊ ਪਾ ਕੇ ਮਾਡਲ ਦੇ ਹਿਸਾਬ ਨਾਲ ਵੀ ਕਿਵੇਂ ਵੀ ਮਾਡਲ ਦੇ ਹਿਸਾਬ ਨਾਲ ਵੀ ਪੈਸੇ ਘਟਾ ਦਿੰਦੇ ਉਹ। ਉਸ ਹਿਸਾਬ ਨਾਲ ਵੀ ਵੈਲਿਊ ਪਾ ਕੇ ਤੇ ਫਿਰ ਉਸ ਹਿਸਾਬ।
ਜਾਂ ਤਾਂ ਉਹ ਡਿੱਗ ਗਈ ਜਾਂ ਥੱਲੇ ਲਾ। ਮੈਂ ਨਾ ਥੋੜਾ ਜਿਹਾ ਮੈਨੂੰ ਪਤਾ ਮੈਨੂੰ ਪਤਾ ਮੈਂ ਚੱਕਰ ਮੈਂ ਉੱਥੇ ਮੈਂ ਚੱਕਰ। ਹਾਂ, ਮੈਂ ਕੋਈ ਵੇਖ ਕੇ ਤੈਨੂੰ ਦੱਸ ਦੂੰਗਾ। ਕੋਈ ਨੀ, ਆਪਾਂ ਵੀਡੀਓ ਹੀ ਲਵਾਂਗੇ ਜਾਂ ਵੀਡੀਓ ਹੀ ਲਵਾਂਗੇ ਜਾਂ ਹੁਣ ਆਪਾਂ ਚੱਕਰ ਫਿਰ ਵੀਡੀਓ ਹੀ ਰਹਿਣ ਦੇ ਨਾਲ ਆਪਾਂ ਦੇਖਣਾ ਨਾ। ਜੇ ਆਪਾਂ ਨੂੰ ਲੋੜ ਨਾ ਉਹ ਚੀਜ਼ ਦੇ ਤਾਂ ਫਿਰ ਵਧੀਆ ਯਾਰ, ਵਧੀਆ 48 ਮਿੰਟ ਤਾਂ ਹੋ ਜਾਣਾ ਵੀਡੀਓ ਲੱਗ 15 ਘੰਟੇ ਵਧੀਆ। ਤੂੰ ਤਾਂ ਵੇਚ ਕੇ।
ਫਾਈਨਲੀ ਟੱਚ ਜੋ ਆਪਣਾ ਕੰਮ ਕੰਪਲੀਟ ਹੋ ਗਿਆ, ਜੋ 6049 ਪ੍ਰੀਤ ਆਇਆ ਸੀ ਆਪਣਾ, ਤੇ ਗੇਅਰ ਵਗੈਰਾ ਦਾ ਕੰਮ ਹੋ ਗਿਆ ਡਨ। ਤੇ ਸੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਸਟਾਰਟ ਟਰੈਕਟਰ ਨੂੰ ਤੇ ਦੇਖਦੇ ਹਾਂ ਆਪਣੀ ਪ੍ਰੋਬਲਮ ਸੋਲਵ ਹੋਈ ਹੈ ਜਾਂ ਨਹੀਂ ਹੋਈ। ਤੇ ਚਲੋ ਸੱਜਣੋ, ਕਰਦੇ ਹਾਂ ਸਟਾਰਟ ਆਪਾਂ ਟਰੈਕਟਰ। ਚੜ੍ਹ ਕੇ ਉੱਪਰ ਆ ਟਰੇ ਖਿੱਚੀ। ਲਓ ਜੀ, ਲੈਣਾ ਟਰਾਈ ਵਗੈਰਾ ਟਰੈਕਟਰ ਦੀ, ਕੱਢ ਦੇ। ਲਓ, ਟਰੈਕਟਰ ਹੋ ਗਿਆ ਸਟਾਰਟ ਆਪਣਾ। ਸਭ ਤੋਂ ਪਹਿਲਾਂ ਵੇਖ ਕੇ ਲਿਫਟ ਚੱਕਦਾ ਕਿ ਨਹੀਂ ਚੱਕਦਾ। ਲਓ ਸੱਜਣੋ, ਲੈਂਦੇ ਟਰਾਈ ਆਪਾਂ ਟਰੈਕਟਰ ਦੀ। ਐਨ ਓਕੇ ਆ।
ਚਲੋ ਇਸ ਤੋਂ ਬਾਅਦ ਚੱਲਦੇ ਹਾਂ ਵਰਕਸ਼ਾਪ। ਟਰਾਈ ਲੈ ਲਈ ਆਪਾਂ ਇੱਧਰ ਟਰੈਕਟਰ ਦਾ ਗੇੜਾ ਵਗੈਰਾ ਕੱਢ ਲਿਆ ਟਰੈਕਟਰ ਦੇ ਉੱਤੇ ਆਪਾਂ। ਗੇੜਾ ਗੂੜਾ ਕੱਢ ਕੇ ਤੇ ਜਾਂਦੇ ਹਾਂ ਹੁਣ ਆਪਾਂ ਵਰਕਸ਼ਾਪ। ਹੁਣ ਮੋੜ ਲਗੇ ਆਪਾਂ ਇੱਥੋਂ। ਲਓ ਜੀ, ਕਰਕੇ ਵਾਪਸ। ਮਿੱਤਰੋ, ਜੋ ਟਰਾਈ ਵਗੈਰਾ ਲੈ ਲਈ ਆਪਾਂ ਟਰੈਕਟਰ ਦੀ, ਐਨ ਓਕੇ ਹੈਗਾ। ਤੇ ਚਲੋ ਕਰਦੇ ਹਾਂ ਡਿਲੀਵਰ ਬਾਈ ਨੂੰ। ਤੇ ਕੰਮ ਬਿਲਕੁਲ ਓਕੇ ਆ ਟਰੈਕਟਰ ਦਾ, ਕੋਈ ਆਵਾਜ਼ ਨਹੀਂ ਕਿਸੇ ਪਾਸੋਂ ਆਉਂਦੀ। ਤੇ ਚਲੋ ਸੱਜਣੋ, ਬਾਕੀ ਚੱਲਦੇ ਹਾਂ ਵਰਕਸ਼ਾਪ ਤੇ। ਵਰਕਸ਼ਾਪ ਦਾ ਅੰਦਰੋਂ ਦਿਖਾਉਂਦੇ ਹਾਂ ਕੀ ਕੀ ਹੋਰ ਕੰਮ ਹੋ ਰਿਹਾ। ਤੇ ਇਧਰ ਆਪਾਂ ਅੱਜ ਸਵਰਾਜ ਦਾ ਐਕਸਲ ਵਗੈਰਾ ਪਾ ਦਿਆਂਗੇ। ਤੇ ਇਧਰ ਆਇਸ਼ਰ ਦਾ ਵੀ ਸਮਾਨ ਆਪਾਂ ਵਾਸ਼ ਕਰੀ ਜੰਨੇ ਆ ਤੇ ਕਰਕੇ ਸਫਾਈ ਇਹਦੀ, ਤੇ ਅੱਜ ਇਹਨੂੰ ਵੀ ਫਿੱਟ ਕਰਕੇ ਚੱਲਾਂਗੇ ਕੋਈ ਨਾ ਕੋਈ ਦਾ। ਤੇ ਇਧਰ ਆਪਣਾ ਐਕਸਲ ਵਗੈਰਾ ਫਿੱਟ ਕਰ ਰਹੇ ਆ। ਤੇ ਇਧਰਲੇ ਐਕਸਲ ਦੀ ਵੀ ਸੀਲ ਬਾਈਆਂ ਦਾ ਪਾਉਣੀ ਹੈਗੀ, ਉਹ ਵੀ ਪਾਵਾਂਗੇ ਅੱਜ ਆਪਾਂ ਜੀ। ਤੇ ਲਓ ਬਾਈ ਜੀ, ਹੋ ਗਿਆ ਓਕੇ ਆਪਣਾ ਟਰੈਕਟਰ।
ਠੀਕ ਹੈ ਜੀ, ਧੰਨਵਾਦ।
ਹਾਂ ਹਾਂ, ਠੀਕ ਹੈ ਜੀ। ਤੇ ਧੰਨਵਾਦ ਤੁਹਾਡਾ, ਜੀ ਆਇਆਂ ਨੂੰ।